ਉਦੋਂ ਵਿੱਚ ਸਭ ਤੋਂ ਪਹਿਲਾਂ ਵਿੱਚ ਚਮਚ ਮਾਰਿਆ।
ਲੈ ਲੱਭਣੀ।
ਚਮਚ ਮਾਰਿਆ ਤੇ ਸਭ ਤੋਂ
ਮਾਰਿਆ ਨਹੀਂ।
ਹਾਂਜੀ, ਮੇਰੇ ਸਤਿ ਸ੍ਰੀ ਅਕਾਲ ਜੀ।
ਜਦੋਂ ਆਈ, ਉਦੋਂ ਵਿੱਚ ਸਭ ਤੋਂ ਪਹਿਲਾਂ ਵਿੱਚ ਚਮਚ ਮਾਰਿਆ।
ਲੈ ਲੱਭਣੀ।
ਚਮਚ ਮਾਰਿਆ ਤੇ ਸਭ ਤੋਂ
ਮਾਰਿਆ ਨਹੀਂ।
ਹਾਂਜੀ, ਮੇਰੇ ਸਤਿ ਸ੍ਰੀ ਅਕਾਲ ਜੀ।
ਜੀ, ਸਾਨੂੰ ਮੀਡੀਆ ਰਾਹੀਂ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ। ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ 27 ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦ ਇੰਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ ਆ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ। ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ। ਜੀ, ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ ਕਰਾਂਗੇ।
ਜਦੋਂ ਆਈ, ਉਦੋਂ ਵਿੱਚ ਸਭ ਤੋਂ ਪਹਿਲਾਂ ਵਿੱਚ ਚਮਚ ਮਾਰਿਆ।
ਲੈ ਲੱਭਣੀ।
ਚਮਚ ਮਾਰਿਆ ਤੇ ਸਭ ਤੋਂ
ਮਾਰਿਆ ਨਹੀਂ।
ਹਾਂਜੀ, ਮੇਰੇ ਸਤਿ ਸ੍ਰੀ ਅਕਾਲ ਜੀ।
ਜਦੋਂ ਆਈ, ਉਦੋਂ ਵਿੱਚ ਸਭ ਤੋਂ ਪਹਿਲਾਂ ਵਿੱਚ ਚਮਚ ਮਾਰਿਆ।
ਲੈ ਲੱਭਣੀ।
ਚਮਚ ਮਾਰਿਆ ਤੇ ਸਭ ਤੋਂ
ਮਾਰਿਆ ਨਹੀਂ।
ਹਾਂਜੀ, ਮੇਰੇ ਸਤਿ ਸ੍ਰੀ ਅਕਾਲ ਜੀ।
ਜੀ, ਸਾਨੂੰ ਮੀਡੀਆ ਰਾਹੀਂ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ। ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ 27 ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦ ਇੰਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ ਆ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ। ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ।
ਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ ਜੀ। ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ।